ਕਮਾਲ ਹੋਈ ਪਈ ਜਮਾ, ਕੋਈ ਹਾਲ ਆ ਗਲੀਆਂ ਦਾ? ਪ੍ਰਧਾਨ ਬਣਾਉਣ ਦਾ ਕੀ ਫਾਇਦਾ ਹੋਇਆ? ਅਕਸਰ ਵੋਟਾਂ ਪਾ ਕੇ ਪ੍ਰਧਾਨ ਬਣਾਇਆ। ਮੈਂ ਕਰਦਾ ਗੱਲ ਅੱਜ ਜਾ ਕੇ। ਪ੍ਰਧਾਨ ਜੀ, ਤੁਹਾਨੂੰ ਵੋਟਾਂ ਪਾ ਕੇ ਪ੍ਰਧਾਨ ਬਣਾਇਆ, ਪਿੰਡ ਦੀ ਇੱਕ ਵੀ ਗਲੀ ਹੈ ਚੱਜ ਦੀ? ਬੁਰਾ ਹਾਲ ਹੋਇਆ ਪਿਆ, ਇੰਨਾ ਜ਼ਿਆਦਾ ਚਿੱਕੜ, ਇੰਨੇ ਜ਼ਿਆਦਾ ਟੋਏ, ਕਮਾਲ ਹੋਈ ਪਈ ਆ ਪ੍ਰਧਾਨ ਜੀ ਜਮਾ।
ਤੇਰੇ ਵਾਲੀ ਸੜਕ ਤਾਂ ਬਣਾਈ ਦਿੰਨੇ ਆ ਵੀਰਵੰਤ।
ਪ੍ਰਧਾਨ ਜੀ, ਕੁਛ ਨਾ ਕੁਛ ਤਾਂ ਤੁਸੀਂ ਕਰੋ। ਪ੍ਰਧਾਨ ਜੀ, ਤੁਸੀਂ ਕਿਹੜਾ ਜੇਬ ਚੋਂ ਕਰਦੇ ਹੋ? ਜਦੋਂ ਪਿੱਛੋਂ ਨਹੀਂ ਗ੍ਰਾਂਟ ਆਉਂਦੀ, ਤੁਹਾਡਾ ਕੀ ਕਸੂਰ ਹੈ? ਠੀਕ ਆ ਪ੍ਰਧਾਨ ਜੀ।
ਠੀਕ ਆ, ਚੰਗਾ।
ਪ੍ਰਧਾਨ ਜੀ, ਮੈਂ ਬੀਅਰ ਕਿੱਥੋਂ ਲੈਂਦਾ ਫਿਰੂਆਂ? ਬੀਅਰ ਵੀ ਲਾਇਆ।
ਲੈ ਜਾ, ਲੈ ਜਾ, ਲੈ ਜਾ।
ਬਾਕੀ ਪ੍ਰਧਾਨ ਜੀ, ਆਪਣੇ ਪਿੰਡ ਦੀਆਂ ਨਾ ਗਲੀਆਂ ਧਰਮ ਵਾਲੀ ਬਾਹਲੀਆਂ ਸੋਹਣਾ ਗਲੀਆਂ ਹੈ, ਤੇ ਸੜਕਾਂ ਵੀ ਮੈਂ ਕਹਣਾ ਅੰਤ ਹੀ ਨਹੀਂ ਕੋਈ ਇਹੋ ਜਿਹੀਆਂ ਸੜਕਾਂ ਆਪਣੇ ਪਿੰਡ ਦੀਆਂ। ਠੀਕ ਆ ਪ੍ਰਧਾਨ ਜੀ। ਪ੍ਰਧਾਨ ਜੀ, ਸੁੱਕੀ ਲੰਘਣੀ ਨਹੀਂ, ਮੈਂ ਕਹਣਾ ਕਰਾਰਾ ਵੀ ਲਈ ਜਾਵਾਂ, ਕਿੱਥੋਂ ਮੈਂ ਫੜਦਾ ਫਿਰੂੰਗਾ?
ਲੈ ਜਾ, ਲੈ ਜਾ।
ਪ੍ਰਧਾਨ ਜੀ, ਤੁਹਾਨੂੰ ਮੈਂ ਐਂ ਕਹਿੰਦਾ ਸੀਗਾ, ਆਪਣੇ ਪਿੰਡ ਦੀਆਂ ਐਡੀਆਂ ਸੋਹਣਾ ਗਲੀਆਂ ਹੈ। ਪ੍ਰਧਾਨ ਜੀ, ਕੋਈ ਇੰਟਰਵਿਊ ਵਾਲਾ ਸੱਦ ਕੇ ਆਪਣੇ ਪਿੰਡ ਬਾਰੇ ਇੰਟਰਵਿਊ ਕਿਉਂ ਨਹੀਂ ਕਰਵਾ ਦਿੰਦੇ? ਐਡੀ ਸੋਹਣੀਆਂ ਗਲੀਆਂ ਆਪਣੇ ਪਿੰਡ ਦੀਆਂ, ਇੰਨੀਆਂ ਸੋਹਣੀਆਂ ਸੜਕਾਂ ਹੈ, ਨੇੜੇ ਤੇੜੇ ਕਿਸੇ ਵੀ ਪਿੰਡ ਦੇ ਵਿੱਚ ਇਹੋ ਜਿਹੀਆਂ ਗਲੀਆਂ ਸੜਕਾਂ ਹੈ ਨਹੀਂ ਜਿਹੋ ਜਿਹੀਆਂ ਆਪਣੇ ਪਿੰਡ ਦੀਆਂ। ਬਾਕੀ ਕੋਈ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ ਪ੍ਰਧਾਨ ਜੀ, ਆਪਾਂ ਤੁਹਾਡੇ ਨਾਲ ਹੈ। ਠੀਕ ਆ ਪ੍ਰਧਾਨ ਜੀ? ਠੀਕ ਆ ਜੀ।